ਬਾਬਾ ਨੰਦ ਸਿੰਘ ਜੀ ਇਹ ਵਰ ਲੈ ਕੇ ਦੁਨੀਆ ਵਿੱਚ ਵਿਚਰੇ, ਪਰ ਸ਼ਕਤੀ ਨਹੀਂ ਸਨ ਵਰਤਦੇ, ਬਹੁਤ ਸੰਕੋਚ ਕਰਦੇ ਸਨ। ਪਰ ਜੇ ਕਿਸੇ ਦੇ ਭਲੇ ਦੀ ਲੋੜ ਹੁੰਦੀ ਤਾਂ ਸ਼ਕਤੀ ਵਰਤ ਕੇ ਭਲਾ ਕਰ ਵੀ ਦਿੰਦੇ ਸਨ। ਪਰ ਬਾਬਾ ਜੀ ਨੇ ਇਹਨਾਂ ਗੱਲਾਂ ਤੇ ਪਹਿਰਾ ਰੱਖਿਆ ਹੋਇਆ ਸੀ ਅਤੇ ਬਾਹਰ ਲਿਖ ਕੇ ਲਾ ਦਿੱਤਾ ਸੀ ਕਿ ਇੱਥੇ ਆ ਕੇ ਕੋਈ ਵੀ ਦੁਨਿਆਵੀ ਗੱਲ ਨਾ ਕਰੇ, ਕੇਵਲ ਨਾਮ ਸਿਮਰਨ ਦੀ ਗੱਲ ਕੀਤੀ ਜਾਵੇ। ਪਰ ਫਿਰ ਵੀ ਕੋਈ ਦੁਖੀ ਆ ਜਾਂਦਾ ਤੇ ਬੇਨਤੀ ਕਰ ਲੈਂਦਾ ਤਾਂ ਲੋੜ ਅਨੁਸਾਰ ਉਸ ਦਾ ਬੇੜਾ ਪਾਰ ਕਰ ਦਿੰਦੇ ਸਨ। ਜਿਵੇਂ ਕਿ ਅਮੀ ਚੰਦ ਸ਼ੇਰਪੁਰੇ ਦਾ ਬ੍ਰਾਹਮਣ, ਜੋ ਬਾਬਾ ਜੀ ਦਾ ਬਚਪਨ ਤੋਂ ਯਾਰ ਸੀ, ਇੱਕ ਦਿਨ ਦਰਸ਼ਨਾਂ ਨੂੰ ਆਇਆ। ਉਸ ਵੱਲੋਂ ਕਈ ਵਾਰ ਬੇਨਤੀ ਪੁਚਾਈ, ਪਰ ਬਾਬਾ ਜੀ ਨੇ ਉੱਤਰ ਕੁਝ ਨਾ ਦਿੱਤਾ। ਅਖੀਰ ਇਹ ਕਿਹਾ ਕਿ ਇਸ ਬ੍ਰਾਹਮਣ ਨੇ ਮਗਰੋਂ ਨਹੀਂ ਲਹਿਣਾ, ਚੰਗਾ ਅੰਦਰ ਆਉਣ ਦਿਓ, ਪਰ ਤਸੱਲੀ ਕਰ ਲਵੋ ਕਿ ਕੋਈ ਊਟ ਪਟਾਂਗ ਗੱਲ ਨਾ ਕਰੇ। ਅੰਦਰ ਆਉਂਦਿਆਂ ਅਮੀ ਚੰਦ ਰੋਣ ਲੱਗ ਗਿਆ। ਕਹਿਣ ਲੱਗਾ, ਜੀ ਕਿਰਪਾ ਕਰੋ, ਬਹੁਤ ਦੁਖੀ ਹਾਂ, ਕੀ ਕਰਾਂ, 20 ਵਰ੍ਹਿਆਂ ਦੀ ਜਵਾਨ ਨੂੰਹ ਬਿਮਾਰ ਹੈ, ਬੱਚਾ ਨਹੀਂ ਪੈਦਾ ਹੁੰਦਾ, ਬੜੇ ਇਲਾਜ ਕੀਤੇ ਹਨ। ਤਾਂ ਬਾਬਾ ਜੀ ਬੜੇ ਗੁੱਸੇ ਵਿੱਚ ਆ ਕੇ ਕਹਿਣ ਲੱਗੇ, ਅਸੀਂ ਇਸ ਲਈ ਬੈਠੇ ਹਾਂ। ਰਤਨ ਸਿੰਘ ਨੂੰ ਵੀ ਤਾੜਨਾ ਕੀਤੀ ਕਿ ਨਾਲ ਕਿਉਂ ਲਿਆਂਦਾ ਹੈ। ਜਦੋਂ ਇਹ ਤਾੜਨਾ ਹੁੰਦੀ ਪੰਡਤ ਨੇ ਦੇਖੀ ਤਾਂ ਮੱਥਾ ਟੇਕ ਰੋਂਦਾ ਹੋਇਆ ਉੱਠ ਕੇ ਟੁਰ ਚੱਲਿਆ। ਜਦ ਥੋੜ੍ਹੀ ਜਿਹੀ ਦੂਰ ਗਿਆ ਤਾਂ ਦਿਆਲੂ ਬਾਬਾ ਜੀ ਨੇ ਬਚਨ ਕੀਤਾ, ਚੰਗਾ ਮਾਰੋ ਹਾਕ। ਜਦੋਂ ਮੁੜ ਆਇਆ ਤਾਂ ਕਹਿਣ ਲੱਗੇ, ਪੰਡਤ ਜੀ ਹੌਸਲਾ ਰੱਖੋ, ਸਭ ਕੰਮ ਸਮੇਂ ਸਿਰ ਹੁੰਦੇ ਹਨ। ਵੈਸੇ ਕੋਈ ਗੱਲ ਨਹੀਂ, ਪਰ ਇਹੋ ਜਿਹੇ ਮੌਕੇ ਕਿਸੇ ਡਾਕਟਰ ਹਕੀਮ ਕੋਲ ਜਾਣਾ ਚਾਹੀਦਾ ਹੈ। ਇੱਕ ਪਤਾਸਾ ਮੰਗਾ ਕੇ ਦਿੱਤਾ, ਆਖਿਆ ਉਸ ਨੂੰ ਛਕਾ ਦੇਣਾ। ਇਹ ਕਹਿ ਕੇ ਬਾਬਾ ਜੀ ਆਪ ਭੋਰੇ ਅੰਦਰ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।